ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੇ ਕਿ ਮਤਲਬ ਕਿ ਕਈ ਵਾਰ ਨਾ ਕੀ ਹੁੰਦਾ ਜੀ, ਚਾਦਰਾਂ ਆਪਣੇ ਕੋਲੇ ਫਟ ਜਾਂਦੀਆਂ ਤੇ ਸਿਰਹਾਣੇ ਜਿਹੜੇ ਨੇ ਕਵਰ ਹੁੰਦੇ ਆ, ਇਹ ਬੇਕਾਰ ਹੀ ਪਏ ਰਹਿੰਦੇ ਨੇਗੇ, ਆਪਣੇ ਕਿਸੇ ਵੀ ਕੰਮ ਨਹੀਂ ਆਉਂਦੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਆਪਾਂ ਇਹਨਾਂ ਤੋਂ ਕਿਵੇਂ ਕੰਮ ਲੈ ਸਕਦੇ ਹਾਂ। ਦੇਖੋ ਜੀ, ਜਿਵੇਂ ਮੇਰੇ ਲਵੇ ਸਿਰਹਾਣੇ ਦਾ ਕਵਰ ਹੈ ਇੱਕ।
ਲਓ ਜੀ, ਦੇਖੋ ਆਹ ਆਪਣੇ ਸਿਰਹਾਣੇ ਦਾ ਕਵਰ ਪਿਆ। ਜਿਵੇਂ ਦੇਖੋ ਟੀ-ਸ਼ਰਟਾਂ ਨੇ, ਗਰਮੀਆਂ ਵਾਲੇ ਕੱਪੜੇ ਹੁਣ ਆਪਾਂ ਸਾਂਭਣੇ ਨੇ, ਸਰਦੀ ਆ ਗਈ ਤੇ ਸਰਦੀਆਂ ਵਾਲੇ ਆਪਾਂ ਕੱਢਾਂਗੇ। ਤੇ ਇਹ ਕੱਪੜੇ ਜਿਹੜੇ ਹੈਗੇ ਜੀ ਆਪਾਂ ਦੇਖੋ ਇਹਦੇ ਵਿੱਚ ਸਟੋਰ ਕਰਕੇ ਆਪਾਂ ਕਿਵੇਂ ਮਰਜ਼ੀ ਰੱਖ ਸਕਦੇ ਹਾਂ। ਕਈ ਵਾਰ ਕੀ ਹੁੰਦਾ ਜੀ, ਆਪਣੇ ਕੋਲ ਕੋਈ ਬੈਗ ਵਗੈਰਾ ਨਹੀਂ ਹੁੰਦਾ, ਆਪਾਂ ਚੁੰਨੀ ਦੇ ਵਿੱਚ ਕੱਪੜੇ ਲਪੇਟ ਗਠੜੀਆਂ ਬੰਨ੍ਹ ਬੰਨ੍ਹ ਧਰਦੇ ਹਾਂ, ਤਾਂ ਆਪਾਂ ਇਹਦੇ ਵਿੱਚ ਧਰ ਕੇ ਕਿਵੇਂ ਮਰਜ਼ੀ ਰੱਖ ਸਕਦੇ ਹਾਂ ਜੀ। ਇੱਧਰ ਆਪਾਂ ਟਾਂਕਾ ਵਗੈਰਾ, ਕੋਈ ਬਕਸੂਆ ਵਗੈਰਾ ਵੀ ਲਾ ਸਕਦੇ ਹਾਂ, ਕੋਈ ਬਟਨ ਵੀ ਲਗਾ ਸਕਦੇ ਹਾਂ। ਇਹ ਆਪਣਾ ਇੱਕ ਬੈਗ ਬਣ ਕੇ ਬਹੁਤ ਵਧੀਆ ਤਿਆਰ ਹੋ ਗਿਆ ਜੀ। ਦੇਖੋ ਆਪਾਂ ਇਹਨੂੰ ਕਿਵੇਂ ਮਰਜ਼ੀ ਆਪਣੇ ਬੈੱਡ ਦੇ ਵਿੱਚ ਸੰਭਾਲ ਕੇ ਰੱਖ ਸਕਦੇ ਹਾਂ, ਦੀਵਾਨ ਵਿੱਚ ਕਿਵੇਂ ਮਰਜ਼ੀ ਕੱਪੜੇ ਆਪਾਂ ਇਹਦੇ ਵਿੱਚ ਰੱਖ ਕੇ ਰੱਖ ਸਕਦੇ ਹਾਂ। ਲਓ ਜੀ, ਦੇਖੋ ਆਪਾਂ ਇੱਕ ਤੁਹਾਨੂੰ ਹੋਰ ਦੱਸਦੇ ਹਾਂ ਜੀ, ਦੋ ਲੈਤੇ ਆਪਾਂ ਹੈਂਗਰ। ਇਸੇ ਤਰ੍ਹਾਂ ਆਪਾਂ ਇੱਕ ਲੈਤਾ ਜੀ ਪਿੱਲੋ ਕਵਰ, ਤੇ ਆਪਾਂ ਇਹਨੂੰ ਸਾਈਡ ਤੋਂ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਤੇ ਇਸ ਤਰ੍ਹਾਂ ਉੱਪਰੋਂ ਫੋਲਡ ਕਰਨਾ ਤੇ ਇਹਦੇ ਵਿੱਚ ਹੈਂਗਰ ਨੂੰ ਅਟੈਚ ਕਰ ਲੈਣਾ ਦੋਨੇ ਸਾਈਡਾਂ ਤੇ। ਦੇਖੋ ਕਈ ਵਾਰ ਕੀ ਹੁੰਦਾ ਜੀ, ਅਲਮਾਰੀ ਦੇ ਵਿੱਚ ਜਗ੍ਹਾ ਥੋੜ੍ਹੀ ਹੁੰਦੀ ਹੈ, ਆਪਣਾ ਮੈਂਬਰ ਜ਼ਿਆਦਾ ਹੁੰਦੇ ਆ, ਆਪਣੇ ਘਰ ਵਿੱਚ ਇੱਕੋ ਹੀ ਅਲਮਾਰੀ ਹੁੰਦੀ ਹੈ, ਤਾਂ ਆਪਾਂ ਨੂੰ ਕੱਪੜੇ ਰੱਖਣ ਦੀ ਤੇ ਛੋਟੇ ਛੋਟੇ ਕੱਪੜੇ ਵਿੱਚ ਹੀ ਰੁਲ ਜਾਂਦੇ ਨੇ, ਕਈ ਵਾਰ ਨਹੀਂ ਵੀ ਧਿਆਨ ਰਹਿੰਦਾ, ਤਾਂ ਆਪਾਂ ਛੋਟੇ ਵੱਡੇ ਕੱਪੜੇ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ ਜੀ। ਮੈਂ ਤੁਹਾਨੂੰ ਰੱਖ ਕੇ ਦਿਖਾਉਂਦੀ ਹਾਂ ਕਿ ਆਪਾਂ ਕਿਵੇਂ ਇਹਦੇ ਵਿੱਚ ਰੱਖ ਸਕਦੇ ਹਾਂ। ਦੇਖੋ ਜੀ, ਆਪਾਂ ਆਪਣੀਆਂ ਪੈਂਟਾਂ ਸ਼ਰਟਾਂ ਨੇ ਜਿਵੇਂ ਬੱਚਿਆਂ ਦੀਆਂ ਜਾਂ ਕੋਈ ਛੋਟੇ ਕੱਪੜੇ ਬੱਚਿਆਂ ਦੇ ਕੱਪੜੇ ਰੱਖਣੇ ਹੋਣ, ਤਾਂ ਆਪਾਂ ਦੇਖੋ ਜੀ ਇਸ ਤਰ੍ਹਾਂ ਹੀ ਰੱਖ ਸਕਦੇ ਹਾਂ। ਇਹ ਵੀ ਆਪਣਾ ਇੱਕ ਬਹੁਤ ਵਧੀਆ ਤਿਆਰ ਹੋ ਗਿਆ ਜੀ ਬੈਗ ਬਣ ਕੇ। ਲਓ ਜੀ, ਆਪਾਂ ਇੱਕ ਸਿਰਹਾਣਾ ਲੈਤਾ, ਦੇਖੋ ਉਹਦੇ ਉੱਤੇ ਆਪਾਂ ਉੱਪਰਲੀ ਸਾਈਡ ਇੱਕ ਹੈਂਗਰ ਲਗਾਤਾ ਤੇ ਇਹ ਆਪਣਾ ਲਾਂਡਰੀ ਬੈਗ ਬਣ ਕੇ ਤਿਆਰ ਹੋ ਗਿਆ ਜੀ। ਆਪਾਂ ਇਹਨੂੰ ਬਾਥਰੂਮ ਦੇ ਵਿੱਚ ਜਾਂ ਕਿਤੇ ਵੀ ਰੱਖ ਸਕਦੇ ਹਾਂ, ਇੱਕ ਸਾਈਡ ਤੇ ਧੋਣ ਵਾਲੇ ਕੱਪੜੇ ਆਪਾਂ ਕਿਵੇਂ ਇਹਦੇ ਵਿੱਚ ਪਾ ਸਕਦੇ ਹਾਂ। ਲਓ ਜੀ, ਦੇਖੋ ਇੱਕ ਮੈਂ ਸਿਰਹਾਣਾ ਹੋਰ ਕਵਰ ਲੈਤਾ ਜੀ ਸਿਰਹਾਣੇ ਦਾ, ਤੇ ਉੱਪਰੋਂ ਦੇਖੋ ਸਾਈਡਾਂ ਤੋਂ ਮੈਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇੱਕ ਮੈਂ ਇੱਕ ਚੂੜੀ ਲਗਾ ਕੇ ਨਾ ਉੱਤੇ ਇੱਕ ਸੇਫਟੀ ਪਿੰਨ ਲਗਾਤਾ। ਇਹਦੇ ਨਾਲ ਦੇਖੋ ਚੂੜੀ ਹੈਗੀ ਜੀ ਬਾਹਰ ਨਹੀਂ ਨਿਕਲੂਗੀ। ਇਹ ਆਪਾਂ ਟੰਗ ਸਕਦੇ ਹਾਂ। ਆਪਾਂ ਦੇਖੋ ਦੋ ਤਹਿਆਂ ਲਗਾ ਦੇਣੀਆਂ ਇਸ ਤਰ੍ਹਾਂ ਉੱਪਰ ਨੀਚੇ ਕਰਕੇ, ਤੇ ਆਪਾਂ ਇਹਨਾਂ ਨੂੰ ਜੇ ਚਾਹੀਏ ਤਾਂ ਸੈਂਟਰ ਵਿੱਚੋਂ ਸੀ ਸਕਦੇ ਹਾਂ, ਜੇ ਆਪਾਂ ਚਾਹੀਏ ਤਾਂ ਆਪਣੀਆਂ ਤਿੰਨ ਪੋਕਟਾਂ ਬਣਾ ਸਕਦੇ ਹਾਂ। ਇਹ ਆਪਣੇ ਪੋਕਟ ਇਹ ਆਪਣੇ ਕਿਸ ਕੰਮ ਆਊਗਾ ਜੀ? ਦੇਖੋ ਪਹਿਲਾਂ ਤਾਂ ਜੇ ਆਪਣੇ ਕੋਲੇ ਮਸ਼ੀਨ ਹੈਗੀ ਹੈ ਤਾਂ ਆਪਾਂ ਮਸ਼ੀਨ ਨਾਲ ਸੀਨਾ ਲਗਾ ਸਕਦੇ ਹਾਂ, ਨਹੀਂ ਆਪਣੇ ਕੋਲੇ ਮਸ਼ੀਨ ਹੈਗੀ ਤਾਂ ਆਪਾਂ ਸੂਈ ਧਾਗੇ ਨਾਲ ਹੀ ਇਸ ਤਰ੍ਹਾਂ ਕਰਕੇ ਨਾ ਇਹਦੀ ਪੋਕਟਾਂ ਬਣਾ ਲੈਣੀਆਂ, ਸਾਈਡਾਂ ਤੋਂ ਸੀਵਾਂਗੇ ਤੇ ਸੈਂਟਰਾਂ 'ਚੋਂ ਸੀਵਾਂਗੇ। ਦੇਖੋ ਜੀ, ਆਪਾਂ ਇਹ ਆਪਣੀ ਰਸੋਈ ਦੇ ਵਿੱਚ ਇਸ ਤਰ੍ਹਾਂ ਹੈਂਗ ਕਰਕੇ ਰੱਖ ਸਕਦੇ ਹਾਂ। ਇਹਦੇ ਵਿੱਚ ਆਪਾਂ ਦੇਖੋ ਪੌਣੇ ਵਗੈਰਾ ਰੱਖ ਸਕਦੇ ਹਾਂ। ਆਪਾਂ ਕੋਈ ਵੀ ਚੀਜ਼ ਦੇਖੋ ਛੋਟੇ ਮੋਟੇ ਪੈਸੇ ਰੱਖਣੇ ਹੋਣ ਆਪਾਂ ਉਹ ਪੈਸੇ ਵੀ ਆਪਾਂ ਨੂੰ ਅੰਦਰ ਜਾਣ ਦੀ ਲੋੜ ਨਹੀਂ, ਆਪਾਂ ਪੈਸੇ ਵੀ ਰੱਖ ਸਕਦੇ ਹਾਂ।
ਕੋਈ ਵੀ ਦੇਖੋ ਆਪਾਂ ਇਹਦੇ ਵਿੱਚ ਚੀਜ਼ ਹੈਗੀ, ਜਿਵੇਂ ਲਿਫਾਫੇ ਹੁੰਦੇ ਆਪਣੇ ਕੋਲੇ, ਐਵੇਂ ਹੀ ਰੁਲਦੇ ਫਿਰਦੇ ਰਹਿੰਦੇ ਨੇ ਸਬਜ਼ੀਆਂ ਵਾਲੇ ਲਿਫਾਫੇ, ਇੱਕ ਸਾਈਡ 'ਤੇ ਆਪਾਂ ਲਿਫਾਫੇ ਵੀ ਰੱਖ ਸਕਦੇ ਹਾਂ। ਕੁਛ ਵੀ ਦੇਖੋ ਆਪਾਂ ਇਹਦੇ ਵਿੱਚ ਮਤਲਬ ਕਿ ਸਾਂਭ ਕੇ ਰੱਖ ਸਕਦੇ ਹਾਂ ਜੀ, ਆਪਾਂ ਨੂੰ ਛੇਤੀ ਨਾਲ ਇਹ ਚੀਜ਼ ਇੱਕ ਥਾਂ ਤੋਂ ਮਿਲ ਜਾਂਦੀ ਹੈ। ਇਹੀ ਦੇਖੋ ਆਪਾਂ ਆਪਣੀ ਮਤਲਬ ਕਿ ਅਲਮਾਰੀ ਵਿੱਚ ਵੀ ਰੱਖ ਸਕਦੇ ਹਾਂ ਜੀ। ਅਲਮਾਰੀ 'ਚ ਦੇਖੋ ਆਪਾਂ ਖੁੰਟੀ ਦੇ ਉੱਤੇ ਐਂ ਟੰਗ ਦਾਂਗੇ, ਇਹਦੇ ਵਿੱਚ ਆਪਾਂ ਥੋੜ੍ਹੇ ਮੋਟੇ ਪੈਸੇ, ਕੋਈ ਬੱਚਿਆਂ ਦੀਆਂ ਸੌਕਸ ਜਾਂ ਆਪਾਂ ਰੁਮਾਲਾਂ ਜਾਂ ਆਪਣੇ ਘਰ ਦੀਆਂ ਚਾਬੀਆਂ, ਉਹ ਵੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ, ਆਪਾਂ ਨੂੰ ਬਹੁਤ ਆਸਾਨੀ ਨਾਲ ਮਿਲ ਜਾਣਗੀਆਂ। ਦੇਖੋ ਜੀ, ਜਿਵੇਂ ਆਪਣੇ ਘਰ 'ਚ ਕੰਪਿਊਟਰ ਹੁੰਦੇ ਨੇ ਜਾਂ ਲੈਪਟਾਪ ਹੁੰਦੇ ਨੇ, ਉਹਨਾਂ ਦੇ ਕਵਰ ਨਹੀਂ ਹੁੰਦੇ, ਆਪਾਂ ਨਾ ਉਹ ਇਸ ਤਰ੍ਹਾਂ ਹੀ ਪਏ ਰਹਿੰਦੇ ਨੇ, ਉਹਨਾਂ 'ਤੇ ਡਸਟ ਵਗੈਰਾ ਪੈਂਦੀ ਰਹਿੰਦੀ ਹੈ, ਮਿੱਟੀ ਵਗੈਰਾ ਪੈਂਦੀ ਰਹਿੰਦੀ ਹੈ। ਦੇਖੋ ਮੈਂ ਤੁਹਾਨੂੰ ਇੱਕ ਇਹਦਾ ਵੀ ਕਵਰ ਬਣਾ ਕੇ ਦਿਖਾਉਂਦੀ ਹਾਂ। ਆਪਾਂ ਇਹਨੂੰ ਫੋਲਡ ਕਰ ਲੈਣਾ ਅੱਧਾ, ਜਿਸ ਹਿਸਾਬ ਨਾਲ ਆਪਣੇ ਕੋਲੇ ਜਿਵੇਂ ਲੈਪਟਾਪ ਹੈ ਜਾਂ ਕੰਪਿਊਟਰ ਹੈ ਨਾ, ਉਸ ਹਿਸਾਬ ਨਾਲ ਆਪਾਂ ਫੋਲਡ ਕਰ ਦਾਂਗੇ ਜੀ। ਫੋਲਡ ਕਰਕੇ ਦੇਖੋ ਆਪਾਂ ਇਹਦਾ ਇੱਕ ਕਵਰ ਬਣਾ ਕੇ ਇਸ ਤਰ੍ਹਾਂ ਰੱਖ ਲਾਂਗੇ, ਤਾਂ ਜੋ ਆਪਣੀ ਚੀਜ਼ ਹੁੰਦੀ ਹੈ ਜੀ ਮਹਿੰਗੀ ਹੁੰਦੀ ਹੈ, ਖਰਾਬ ਹੋਣ ਤੋਂ ਬਚੀ ਰਹੂਗੀ। ਦੇਖੋ ਜਿਵੇਂ ਮੇਰੇ ਲਵੇ ਪਿੱਲੋ ਮਤਲਬ ਕਿ ਕਵਰ ਹੁੰਦੇ ਆ ਜੀ, ਕਈ ਵਾਰ ਜ਼ਿਆਦਾ ਖਰਾਬ ਹੋਏ ਹੁੰਦੇ ਨੇਗੇ, ਆਪਾਂ ਕੀ ਕਰਨਾ ਜੀ, ਜਿਵੇਂ ਇੱਕ ਜਿਹਦੇ ਵਿੱਚ ਕਾਟਨ ਭਰੀ ਹੁੰਦੀ ਹੈ, ਦੇਖੋ ਇੱਕ ਤਾਂ ਉਹ ਹੁੰਦਾ, ਉੱਤੇ ਆਪਾਂ ਇਹ ਚੜ੍ਹਾ ਦਿੰਦੇ ਹੈਗੇ ਆਪਣਾ ਬੈੱਡ ਸ਼ੀਟ ਨਾਲ ਦਾ ਕਵਰ, ਪਰ ਮੈਂ ਨੀਚੇ ਇੱਕ ਉਹ ਚੜ੍ਹਾ ਕੇ ਰੱਖਦੀ ਹਾਂ ਜੀ, ਤਾਂ ਚਾਂ ਜੋ ਗੰਦਾ ਹੁੰਦਾ ਆਪਾਂ ਇਕੱਲਾ ਉੱਪਰਲਾ ਲਾ ਕੇ ਧੋ ਸਕੀਏ, ਨੀਚਲਾ ਆਪਣਾ ਕਵਰ ਖਰਾਬ ਨਹੀਂ ਹੋਊਗਾ। ਦੇਖੋ ਜੀ, ਇੱਕ ਕਵਰ ਦੀ ਆਪਾਂ ਬਣਾ ਰਹੇ ਹਾਂਗੇ ਕੁਰਸੀਆਂ ਵਾਲੀ ਛੋਟੀ cushion ਕਵਰ। ਦੇਖੋ ਜੀ, ਇਹਦਾ ਵੀ ਮੈਨੂੰ ਬਹੁਤ ਸੌਖਾ ਜਿਹਾ ਲੱਗਿਆ, ਮਿੰਟਾਂ 'ਚ ਹੀ ਬਣ ਕੇ ਇਹ ਵੀ ਤਿਆਰ ਹੋ ਗਿਆ। ਸਾਈਡ 'ਤੇ ਆਪਾਂ ਸਿਲਾਈ ਕਰ ਦਾਂਗੇ, ਅੱਧਾ ਆਪਾਂ ਵਿੱਚ ਫੋਲਡ ਕਰਤਾ, ਇਹ ਵੀ ਆਪਣਾ cushion ਕਵਰ ਬਣ ਕੇ ਵਧੀਆ ਤਿਆਰ ਹੋ ਗਿਆ ਜੀ। ਆਪਾਂ ਨੂੰ ਐਕਸਟਰਾ ਕਵਰ ਲਿਆਉਣ ਦੀ ਲੋੜ ਨਹੀਂ ਪਈ। ਸਾਈਡਾਂ ਤੋਂ ਆਪਾਂ ਸਿਲਾਈ ਕਰ ਦਾਂਗੇ, ਜੇ ਚਾਹੀਏ ਤਾਂ ਆਪਾਂ ਮਸ਼ੀਨ 'ਤੇ ਵੀ ਸਿਲਾਈ ਲਗਾ ਸਕਦੇ ਹਾਂ। ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਜੀ। ਇਹਦੇ ਨਾਲ ਕੀ ਕੁਰਸੀਆਂ ਪਈਆਂ ਸੋਹਣੀਆਂ ਲੱਗਦੀਆਂ ਨੇਗੀਆਂ। ਲਓ ਜੀ, ਇੱਕ ਮੈਂ ਤੁਹਾਨੂੰ ਦੱਸਦੀ ਹਾਂ, ਆਪਣੇ ਕੋਲ ਇੱਕ ਪਿੱਲੋ ਕਵਰ ਪਿਆ ਸੀ। ਆਪਾਂ ਜਿਵੇਂ ਬੋਰੀ ਹੁੰਦੀ ਹੈ ਆਪਣੇ ਘਰ ਦੇ ਵਿੱਚ, ਉਹ ਆਪਾਂ ਉਸ ਹਿਸਾਬ ਨਾਲ ਤਹਿ ਲਾ ਕੇ ਤੇ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਉੱਪਰੋਂ ਜਿੱਪ ਲਗਾ ਦਾਂਗੇ। ਜੇ ਚਾਹੀਏ ਤਾਂ ਆਪਾਂ ਟਾਂਕਾ ਵੀ ਲਗਾ ਸਕਦੇ ਹਾਂ, ਨਹੀਂ ਟਾਂਕੇ ਦੀ ਲੋੜ ਵੀ ਨਹੀਂ, ਐਵੇਂ ਵੀ ਆਪਣਾ ਕੰਮ ਚੱਲ ਜੂ। ਜਿਵੇਂ ਦੇਖੋ ਬੱਚੇ ਖਾਣਾ ਖਾਂਦੇ ਨੇ ਬੈੱਡ 'ਤੇ ਬਹਿ ਕੇ, ਚਾਦਰਾਂ ਖਰਾਬ ਕਰ ਦਿੰਦੇ ਨੇ, ਚਾਹ ਵਗੈਰਾ ਡੋਲ੍ਹ ਦਿੰਦੇ ਨੇਗੇ, ਅਤੇ ਉਹ ਆਪਾਂ ਦੇਖੋ ਬੱਚਿਆਂ ਨੂੰ ਇਸ ਤਰ੍ਹਾਂ ਜਦੋਂ ਵੀ ਬੱਚੇ ਬੈੱਡ 'ਤੇ ਬਹਿ ਕੇ ਖਾਣਾ ਖਾਂਦੇ ਨੇ, ਆਪਾਂ ਉਹਨਾਂ ਦੇ ਥੱਲੇ ਇਸ ਤਰ੍ਹਾਂ ਰੱਖ ਸਕਦੇ ਹਾਂ, ਬੱਚੇ ਕਿਵੇਂ ਮਰਜ਼ੀ ਬੈੱਡ 'ਤੇ ਬਹਿ ਕੇ ਖਾਣਾ ਖਾਣ। ਕੋਈ ਜਿਵੇਂ ਸਰਦੀਆਂ ਦੇ ਵਿੱਚ ਮੂੰਗਫਲੀਆਂ ਵਗੈਰਾ ਖਾਣ ਵਾਲੀਆਂ ਚੀਜ਼ਾਂ ਖਾਂਦੇ ਨੇ, ਆਪਣੇ ਬੈੱਡ ਦੀ ਚਾਦਰ ਗੰਦੀ ਨਹੀਂ ਹੁੰਦੀ ਅਤੇ ਵਧੀਆ ਆਪਣੀ ਚਾਦਰ ਰਹਿੰਦੀ ਹੈ ਜੀ। ਇਸ ਕਰਕੇ ਆਪਾਂ ਇਹ ਉਹਦੇ ਵਾਸਤੇ ਕੰਮ ਕੀਤਾ। ਇਹੀ ਦੇਖੋ ਆਪਾਂ ਇਸ ਤਰ੍ਹਾਂ ਹੀ ਆਪਾਂ ਆਪਣੇ ਬਾਥਰੂਮ ਦੇ ਮੂਹਰੇ ਵੀ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ, ਕੋਈ ਪੂਜਾ ਰੂਮ ਦੇ ਮੂਹਰੇ ਵੀ ਆਪਾਂ ਰੱਖ ਸਕਦੇ ਹਾਂ, ਇਹ ਪੈਰ ਪੂੰਝਣ ਦੇ ਕੰਮ ਆ ਜਾਊਗਾ, ਹੈ ਨਾ। ਦੇਖੋ ਜੀ, ਆਪਣੇ ਕੋਲ ਇੱਕ ਡੱਬਾ ਪਿਆ ਸੀ, ਮੇਰੇ ਲਵੇ ਡੱਬਾ ਪਿਆ ਸੀ ਟੁੱਟਿਆ ਥੋੜ੍ਹਾ ਜਿਹਾ, ਅਤੇ ਜੇ ਆਪਾਂ ਚਾਹੀਏ ਡੱਬੇ ਨੂੰ ਇਸ ਤਰ੍ਹਾਂ ਹੀ ਰੱਖਦੇ ਹਾਂ ਤਾਂ ਚੀਜ਼ਾਂ ਪਾ ਕੇ ਉਹ ਭੈੜਾ ਲੱਗਦਾ, ਅਤੇ ਮੈਂ ਇਹ ਵੀ ਸੋ ਇੱਕ ਪਿੱਲੋ ਕਵਰ ਇਸ ਤਰ੍ਹਾਂ ਰੱਖ ਲੈਤਾ ਅਤੇ ਉਹਦੇ ਵਿੱਚ ਮੈਂਨੇ ਡੱਬਾ ਲਗਾ ਕੇ ਅਤੇ ਸਾਈਡਾਂ ਤੋਂ ਆਪਾਂ ਇਹ ਸੀਨ ਲਗਾ ਦੇਣੀ ਆ, ਅੰਦਰ ਵੀ ਲਗਾ ਸਕਦੇ ਹਾਂ ਅਤੇ ਦੇਖੋ ਆਪਾਂ ਬਾਹਰਲੀ ਸਾਈਡ ਵੀ ਲਗਾ ਸਕਦੇ ਹਾਂ। ਇਹਨੂੰ ਆਪਾਂ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼, ਛੋਟੀਆਂ ਚੀਜ਼ਾਂ ਜਾਂ ਛੋਟੇ ਬੱਚਿਆਂ ਦੇ ਕੱਪੜੇ, ਇਹਦੇ ਵਿੱਚ ਵੀ ਆਪਾਂ ਕਿਵੇਂ ਮਰਜ਼ੀ ਕਵਰ ਕਰਕੇ ਰੱਖ ਸਕਦੇ ਹਾਂ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਲਓ ਜੀ, ਆਪਾਂ ਦਸ
ਦਸ ਗਿਆਰਾਂ ਆਈਡੀਆ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਜਿਹੜਾ ਆਈਡੀਆ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੁਸੀਂ ਵੀ ਇਸ ਤਰ੍ਹਾਂ ਜਿਹੜੇ ਪਿੱਲੋ ਕਵਰ ਪਏ ਹੈ ਵੇਸਟ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ, ਵਰਤ ਕੇ ਜ਼ਰੂਰ ਦੇਖਿਓ, ਤਾਂ ਜੋ ਆਪਣੀਆਂ ਹਰ ਇੱਕ ਚੀਜ਼ਾਂ ਇੱਕ ਜਗ੍ਹਾ ਤੋਂ ਮਿਲ ਜਾਂਦੀਆਂ ਨੇ ਜੀ। ਤੇ ਆਪਣੇ ਪਿੱਲੋ ਕਵਰ ਨੇ ਜਿਹੜੇ, ਇਹ ਵੀ ਮਤਲਬ ਕਿ ਆਪਣੇ ਕੰਮ ਆ ਜਾਂਦੇ ਨੇਗੇ। ਨਹੀਂ ਤਾਂ ਦੇਖੋ ਆਪਾਂ ਇੱਧਰ ਉੱਧਰ ਕਰਕੇ ਇਹਨੂੰ ਐਵੇਂ ਸੁੱਟਦੇ ਰਹਿੰਦੇ ਹੈਗੇ, ਕਿਸੇ ਕੰਮ ਨਹੀਂ ਆਉਂਦੇ। ਇਸ ਹਿਸਾਬ ਨਾਲ ਆਪਣੇ ਸਾਰੇ ਮਤਲਬ ਕਿ ਜਿਹੜੇ ਸੀਗੇ ਕੰਮ ਵੀ ਆਏ ਜੀ, ਸਾਰਿਆਂ ਤੋਂ ਆਪਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਬਣਾਈਆਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।